ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਸਟੋਰੀ ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਆਪਣੀ ਸਟੋਰੀ ਹੈ, ਇਹਦੇ ਵਿੱਚ ਇੱਕ ਪਤੀ ਪਤਨੀ ਦੀ ਸਟੋਰੀ ਹੈ ਤੇ ਜੋ ਪਤੀ ਪਤਨੀ ਹੈ, ਇਹਨਾਂ ਦੇ ਵਿੱਚ ਦਰਮਿਆਨੀ ਥੋੜ੍ਹਾ ਬਹੁਤਾ ਝਗੜਾ ਹੁੰਦਾ ਰਹਿੰਦਾ ਘਰਾਂ ਦੇ ਵਿੱਚ ਇਹਨਾਂ ਦੇ। ਤੇ ਜੋ ਇਹ ਝਗੜਾ ਗਾ, ਇਸ ਤਰੀਕੇ ਦਾ ਰੂਪ ਧਾਰਨ ਕਰ ਲੈਂਦਾ ਕਿ ਇੱਕ ਪਤਨੀ ਆਪਣੇ ਪਤੀ ਦਾ ਕਤਲ ਆਪਣੇ ਹੱਥੀਂ ਕਰ ਦਿੰਦੀ ਹੈ ਔਰ ਉਹਦੀ ਜਿਹੜੀ ਲਾਸ਼ ਹੁੰਦੀ ਹੈ, ਉਹ ਆਪਣੇ ਹੀ ਘਰ ਦੇ ਵਿੱਚ ਦੱਬ ਦਿੰਦੀ ਹੈ। ਜੋ ਇਹਨਾਂ ਦਾ ਨਾਮ ਹੈ ਅੜਤੀ ਸਾਲ ਦੀ ਰਹਿਮਾ ਖਾਤੂਨ ਤੇ ਚਾਲੀ ਸਾਲ ਦਾ ਇਹਦਾ ਜੋ ਘਰ ਵਾਲਾ ਗਾ, ਉਹਦਾ ਨਾਮ ਸਿਆਲ ਰਹਿਮਾਨ। ਤੇ ਇਹਨਾਂ ਦੇ ਦੋ ਬੱਚੇ ਆ ਜੋ ਇਹਨਾਂ ਦੇ ਪਿੰਡ ਦੇ ਕੋਲ ਹੀ, ਇਹਨਾਂ ਦਾ ਪਿੰਡ ਹੈ ਇੱਕ ਦੂਸਰਾ ਜੋਗਮਤੀ ਨਗਰ, ਉੱਥੇ ਰਹਿੰਦੇ, ਇਹਨਾਂ ਦੇ ਕੋਲੇ ਰਹਿੰਦੇ ਉਹ। ਸਿਆਲ ਰਹਿਮਾਨ ਇਹ ਨਸ਼ੇ ਦਾ ਆਦੀ ਸੀ, ਦਾਰੂ ਵਗੈਰਾ ਪੀਂਦਾ ਸੀ। ਦਾਰੂ ਪੀਣ ਤੋਂ ਬਾਅਦ ਇਹ ਘਰੇ ਆ ਕੇ ਆਪਣੇ ਲੜਾਈ ਕਰਦਾ ਸੀ। ਤੇ ਇਹਨਾਂ ਦੇ ਜਿਹੜੇ ਵਿਆਹ ਨੂੰ ਪੰਦਰਾਂ ਸਾਲ ਹੋ ਗਏ ਸੀ। ਪੰਦਰਾਂ ਸਾਲਾਂ ਤੋਂ ਇਹਨਾਂ ਦਾ ਕੁਛ ਜੋ ਸਿਆਲ ਰਹਿਮਾਨ ਸੀਗਾ, ਦਾਰੂ ਪੀਣ ਦਾ ਆਦੀ ਸੀ, ਤਾਂ ਇਹ ਹਰ ਰੋਜ਼ ਦਾਰੂ ਪੀ ਕੇ ਆਉਂਦਾ ਘਰੇ, ਇਹ ਗਾਲੀ ਗਲੋਚ ਕਰਦਾ। ਜਿਸ ਦੇ ਦਰਮਿਆਨ ਇਹਨਾਂ ਦਾ ਇੱਕ ਦਿਨ ਇਸ ਤਰੀਕੇ ਦਾ ਵਿਵਾਦ ਜਿਹੜਾ ਝਗੜਾ ਸੀਗਾ, ਉਹ ਇੱਕ ਇੰਨਾ ਵੱਧ ਗਿਆ ਕਿ ਜੋ ਇਹਦੀ ਪਤਨੀ ਸੀ, ਉਹਨੇ ਸਿਆਲ ਰਹਿਮਾਨ ਦਾ ਕਤਲ ਕਰਤਾ। ਤੇ ਛੱਬੀ ਜੂਨ ਦੇ ਦਿਨ ਜਦੋਂ ਸਿਆਲ ਰਹਿਮਾਨ ਘਰੇ ਆਉਂਦਾ ਹੈ, ਘਰੇ ਆਉਣ ਦੇ ਬਾਵਜੂਦ ਦਾਰੂ ਪੀ ਕੇ ਆਉਂਦਾ, ਉਹ ਦਾਰੂ ਪੀ ਕੇ ਆਉਣ ਦੇ ਬਾਵਜੂਦ ਘਰੇ ਆ ਕੇ ਆਪਣੀ ਜੋ ਵਾਈਫ ਆ, ਉਹਦੇ ਨਾਲ ਝਗੜਾ ਕਰਦਾ। ਉਹ ਝਗੜਾ ਕਰਨ ਤੋਂ ਬਾਅਦ ਜੋ ਇਹਨਾਂ ਦਾ ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਕਿ ਹੱਥੋਂ ਪਾਈ ਹੋ ਜਾਂਦੀ ਹੈ। ਹੱਥੋਂ ਪਾਈ ਹੋਣ ਤੋਂ ਬਾਅਦ ਜਿਹੜੀ ਰਹਿਮਾ ਖਾਤੂਨ ਹੈ, ਉਹ ਆਪਣੇ ਜੋ ਘਰ ਵਾਲਾ ਸਿਆਲ ਰਹਿਮਾਨ ਨੂੰ ਧੱਕਾ ਮਾਰ ਦਿੰਦੀ ਹੈ। ਧੱਕਾ ਮਾਰਨ ਤੋਂ ਬਾਅਦ ਸਿਆਲ ਰਹਿਮਾਨ ਥੱਲੇ ਧਰਤੀ 'ਤੇ ਡਿੱਗ ਪੈਂਦਾ। ਧਰਤੀ 'ਤੇ ਡਿੱਗਣ ਦੇ ਕਾਰਨ ਉਹ ਬੇਹੋਸ਼ ਹੋ ਜਾਂਦਾ ਹੈ। ਬੇਹੋਸ਼ ਹੋਣ ਤੋਂ ਥੋੜ੍ਹੀ ਦੇਰ ਬਾਅਦ ਉਹ ਉਹਨੂੰ ਦੇਖਦੀ ਹੈਗੀ ਕਿ ਉਹ ਜਗਾਉਂਦੀ ਹੈ। ਜਗਾਉਣ ਤੋਂ ਬਾਅਦ ਦੇਖਦੀ ਹੈ ਕਿ ਜਦੋਂ ਸਿਆਲ ਰਹਿਮਾਨ ਧਰਤੀ 'ਤੇ ਡਿੱਗ ਕੇ ਬੇਹੋਸ਼ ਹੋ ਗਿਆ ਸੀ, ਤਾਂ ਉਹ ਦੇਖਦੀ ਹੈ ਕਿ ਇਹ ਬੋਲ ਚਾਲ ਨਹੀਂ ਰਿਹਾ, ਇਹ ਉੱਠ ਨਹੀਂ ਰਿਹਾ ਤੇ ਇਹ ਇਹਦੀ ਮੌਤ ਹੋ ਗਈ ਹੈ। ਤੇ ਜਦੋਂ ਉਹਨੂੰ ਇਹ ਲੱਗਦਾ ਕਿ ਇਹਦੀ ਮੌਤ ਹੋ ਗਈ ਹੈ, ਤਾਂ ਉਦੋਂ ਜਿਹੜੀ ਰਹਿਮਾ ਖਾਤੂਨ ਹੈ, ਇਹ ਬਹੁਤ ਜ਼ਿਆਦਾ ਡਰ ਜਾਂਦੀ ਹੈ। ਡਰ ਰਸਤੇ 'ਚੋਂ ਹੁਣ ਆਪਣੇ ਪਤੀ ਦੀ ਜਿਹੜੀ ਲਾਸ਼ ਹੈ, ਉਹਨੂੰ ਰਸਤੇ 'ਚੋਂ ਹਟਾਉਣ ਦੀ ਤਰਕੀਬ ਸੋਚਦੀ ਹੈ। ਤਰਕੀਬ ਸੋਚਣ ਤੋਂ ਬਾਅਦ ਇਹ ਜਦੋਂ ਆਪਣੇ ਘਰ ਦੇ ਵਿੱਚੋਂ ਹੀ ਕਹੀ ਤੇ ਆਉਂਦੀ ਹੈ, ਕਹੀ ਨਾਲ ਇਹ ਇੱਕ ਆਪਣੇ ਘਰ ਦੇ ਅੰਦਰ ਹੀ ਇੱਕ ਟੋਆ ਪੱਟਦੀ ਹੈ। ਟੋਆ ਪੱਟਣ ਤੋਂ ਬਾਅਦ ਜਿਹੜੀਆਂ ਇਹਦੀ ਘਰ ਵਾਲੇ ਦੀ ਲਾਸ਼ ਸੀ, ਉਹਨੂੰ ਇਹ ਟੋਏ 'ਚ ਨੱਪ ਦਿੰਦੀ ਹੈ। ਨੱਪਣ ਤੋਂ ਬਾਅਦ ਇਹ ਜੋ ਇਹ ਪੁਲਿਸ ਦੇ ਡਰ ਤੋਂ ਪੁਲਿਸ ਕੋਲੇ ਵੀ ਨਹੀਂ ਜਾਂਦੀ ਤੇ ਪੁਲਿਸ ਦੇ ਕੋਲ ਜਾਣ ਤੋਂ ਬਚਦੀ ਵੀ ਹੈ, ਔਰ ਕਿਉਂਕਿ ਅਗਰ ਇਹ ਕੰਪਲੇਨ ਕਰਦੀ ਹੈ ਤੇ ਖੁਦ ਹੀ ਫਸਦੀ ਹੈ। ਇਸਨੇ ਇੱਕ ਤਰਕੀਬ ਸੋਚੀ। ਤਰਕੀਬ ਸੋਚਣ ਤੋਂ ਬਾਅਦ ਇਹਨੇ ਇਹੀ ਤਰਕੀਬ ਸੋਚੀ ਕਿ ਜੋ ਇਹਦਾ ਪਤੀ ਹੈ, ਉਹ ਬਾਹਰ ਕੰਮ ਕਰਦਾ, ਜੇ ਕੋਈ ਜੋ ਸਿਆਲ ਰਹਿਮਾ ਰਹਿਮਾਨ ਦਾ ਜੋ ਕੋਈ ਜਾਣਕਾਰ ਸੀ, ਜੋ ਇਹਨੂੰ ਪੁੱਛਦਾ ਸੀਗਾ, ਪੁੱਛਣ ਤੋਂ ਬਾਅਦ ਇਹ ਇਹੀ ਦੱਸਦੀ ਸੀ ਕਿ ਜੋ ਸਿਆਲ ਰਹਿਮਾਨ ਆ ਉਹ ਅਸਾਮ ਕੰਮ 'ਤੇ ਗਿਆ ਹੋਇਆ ਹੈਗਾ ਅਤੇ ਉਹ ਉੱਥੇ ਕਈ ਦਿਨਾਂ ਤੋਂ ਬਾਅਦ ਵਾਪਿਸ ਆਊਗਾ। ਇਹ ਦੋ ਚਾਰ ਦਿਨ, ਦਸ ਦਿਨ ਬੀਤਣ ਤੋਂ ਬਾਅਦ ਜਦੋਂ ਵਾਰ-ਵਾਰ ਇਹ ਕਹਾਣੀ ਆਪਣੀ ਬਦਲਦੀ ਸੀਗੀ ਕਿ ਜੋ ਆਸ ਪੜੋਸ ਦੇ ਲੋਕ ਸੀ ਉਹਨਾਂ ਨੂੰ ਤਾਂ ਇਹ ਦੱਸਦੀ ਸੀ ਜੋ ਇਹਦਾ ਘਰ ਵਾਲਾ ਉਹ ਬਾਹਰ ਕੰਮ 'ਤੇ ਗਿਆ ਹੋਇਆ, ਕਿ ਉਹ ਕਈ ਦਿਨਾਂ ਬਾਅਦ ਵਾਪਸ ਆਊਗਾ। ਅਤੇ ਜੋ ਕੁਛ ਇਹਦੇ ਸੀਗੇ ਰਿਸ਼ਤੇਦਾਰ ਸੀ ਸਿਆਲ ਰਹਿਮਾਨ ਦੇ, ਉਹ ਜਦੋਂ ਇਹਨੂੰ ਪੁੱਛਦੇ ਸੀ ਤਾਂ ਉਹਨਾਂ ਨੂੰ ਇਹ ਕਹਿੰਦੀ ਸੀਗੀ ਇਹ ਕਿ ਉਹ ਜਿਹੜਾ ਕੰਮ 'ਤੇ ਕੇਰਲ ਗਿਆ ਹੈ ਅਤੇ ਕੇਰਲ ਤੋਂ ਕੁਛ ਦਿਨਾਂ ਬਾਅਦ ਵਾਪਸ ਘਰੇ ਆਊਗਾ। ਅਤੇ ਇਹ ਇੱਦਾਂ ਬੋਲਦੀ ਬੋਲਦੀ ਇਹਨੇ ਕੁਛ ਹੋਰ ਲੋਕਾਂ ਨੂੰ ਵੀ ਇਹ ਵੀ ਕਿਹਾ ਕਿ ਮੇਰਾ ਘਰ ਵਾਲਾ ਜੋ ਹਸਪਤਾਲ ਦੇ ਵਿੱਚ ਐਡਮਿਟ ਹੈ, ਵੀ ਮੈਂ ਉਹਦੇ ਕੋਲੇ ਜਾ ਰਹੀ ਹਾਂ। ਅਤੇ ਇੱਦਾਂ ਕਰਦੇ ਕਰਦੇ ਇਹਨੇ ਥੋੜ੍ਹੇ ਦਿਨ ਬੀਤਣ ਤੋਂ ਬਾਅਦ ਜੋ ਸਿਆਲ ਰਹਿਮਾਨ ਦਾ ਭਰਾ ਸੀ, ਉਹਨੇ ਗੁੰਮਸ਼ੁਦਗੀ ਦੀ ਰਿਪੋਰਟ ਸੀ ਜੋ ਥਾਣੇ ਦੇ ਵਿੱਚ ਦਰਜ ਕਰਾਈ ਹੈ। ਅਤੇ ਥਾਣੇ ਦੇ ਵਿੱਚ ਦਰਜ ਕਰਾਉਣ ਤੋਂ ਜਦੋਂ ਇਹਨੂੰ ਪਤਾ ਲੱਗਿਆ ਤਾਂ ਇਹ ਘਰ ਤੋਂ ਰਫੂ ਚੱਕਰ ਹੋ ਜਾਂਦੀ ਹੈ। ਜੋ ਇਹਦਾ ਸਿਆਲ ਰਹਿਮਾਨ ਦਾ ਭਰਾ ਸੀਗਾ, ਉਹਨੇ ਪਹਿਲਾਂ ਹੀ ਜੋ ਐਫ ਆਈ ਆਰ ਥਾਣੇ ਦੇ ਵਿੱਚ ਕਰਵਾ ਰੱਖੀ ਸੀ ਗੁੰਮਸ਼ੁਦਗੀ ਦੀ। ਅਤੇ ਉਸ ਤੋਂ ਬਾਅਦ ਕੀ ਹੈ ਕਿ ਜੇ ਇਹ ਆਪ ਵੀ ਉਹਨੂੰ ਲੱਭਣ ਵਾਸਤੇ ਲਗਾਤਾਰ ਕੋਸ਼ਿਸ਼ ਕਰ ਰਹੇ ਸੀਗੇ ਅਤੇ ਜੋ ਇਹਦੀ ਭਾਬੀ ਸੀ ਇਹਨੂੰ ਜਦੋਂ ਫੋਨ ਕਰਦੇ ਸੀਗੇ ਤਾਂ ਵਾਰ-ਵਾਰ ਇਹ ਇੱਕ ਹੀ ਕੰਮ ਕਹਿ ਰਹੀ ਸੀ ਕਿ ਜੋ ਇੱਕ ਵੀ ਸਿਆਲ ਰਹਿਮਾਨ ਉਹ ਕੇਰਲ ਕੰਮ 'ਤੇ ਗਿਆ ਹੋਇਆ ਹੈਗਾ, ਕਿ ਕੁਛ ਦਿਨਾਂ ਬਾਅਦ ਉਹ ਲੌਟੂਗਾ। ਅਤੇ ਜਦੋਂ ਉਹਦਾ ਫੋਨ ਨਹੀਂ ਲੱਗਦਾ ਸੀ ਤਾਂ ਕਹਿ ਦਿੰਦੀ ਸੀ ਕਿ ਥੋੜ੍ਹਾ ਨੈਟਵਰਕ ਦੀ ਸਮੱਸਿਆ ਜਿਸ ਕਾਰਨ ਉਹਦਾ ਫੋਨ ਨਹੀਂ ਲੱਗ ਰਿਹਾ। ਵਾਰ-ਵਾਰ ਇਹ ਚੀਜ਼ਾਂ ਸਾਹਮਣੇ ਆਉਣ ਤੋਂ ਬਾਅਦ ਜਦੋਂ ਇਹ ਇਹਦੇ ਘਰਦਿਆਂ ਨੂੰ ਸ਼ੱਕ ਹੋਣ ਲੱਗਾ ਤਾਂ ਇਹਨਾਂ ਨੇ ਜੋ ਐਫ ਆਈ ਆਰ ਬਾਰਾਂ ਜੁਲਾਈ ਨੂੰ ਇਹ ਇੱਕ ਐਫ ਆਈ ਆਰ ਦਰਜ ਕਰਾਉਂਦੇ ਆ। ਐਫ ਆਈ ਆਰ ਦਰਜ ਕਰਾਉਣ ਤੋਂ ਬਾਅਦ ਜੋ ਇਹਦੀ ਭਾਬੀ ਦੇ ਉੱਤੇ ਐਫ ਆਈ ਆਰ ਦਰਜ ਕਰਾਉਂਦੇ ਆ ਕਿ ਉਹ ਵਾਰ-ਵਾਰ ਜਦੋਂ ਲਗਾਤਾਰ ਲਾਰੇ ਲਾਉਣ ਤੋਂ ਬਾਅਦ ਤੇ ਤੇਰਾਂ ਤਰੀਕ ਨੂੰ ਪੁਲਿਸ ਜੋ ਇਹਦੇ ਘਰੇ ਪਹੁੰਚਦੀ ਹੈ, ਜਿੱਥੇ ਸਿਆਲ ਰਹਿਮਾਨ ਦਾ ਘਰ ਸੀਗਾ। ਅਤੇ ਉੱਥੇ ਜਦੋਂ ਸਿਆਲ ਰਹਿਮਾਨ ਦੇ ਘਰੇ ਪਹੁੰਚਦੀ ਹੈ, ਦੇਖਦੀ ਹੈ ਕਿ ਜਿਹੜੀ ਉੱਥੇ ਰਹਿਮਾ ਖਾਤੂਨ ਹੈ ਉਹ ਉਸ ਟਾਈਮ ਉੱਥੇ ਨਹੀਂ ਸੀ, ਉਹ ਆਪਣੇ ਬੱਚਿਆਂ ਨੂੰ ਲੈ ਕੇ ਉੱਥੋਂ ਰਫੂ ਚੱਕਰ ਹੋ ਗਈ ਸੀ। ਬਾਅਦ ਜਦੋਂ ਬਿਆਨ ਬਦਲਣ ਤੋਂ ਬਾਅਦ ਜਦੋਂ ਐਫ ਆਈ ਆਰ ਦਰਜ ਹੁੰਦੀ ਹੈ ਅਤੇ ਫਿਰ ਇਹਨੂੰ ਜਦੋਂ ਪੁੱਛਤਾਛ ਕੀਤੀ ਜਾਂਦੀ ਹੈ ਤੋਂ ਅਤੇ ਪੁਲਿਸ ਆਸ-ਪਾਸ ਤੋਂ ਪਤਾ ਕਰਕੇ ਇਹਦਾ ਕੋਈ ਹੋਰ ਟਿਕਾਣਾ ਉਹਦੇ ਬਾਰੇ ਜਦੋਂ ਪਤਾ ਲੱਗਦਾ ਤਾਂ ਪੁਲਿਸ ਉੱਥੇ ਪਹੁੰਚਦੀ ਹੈ। ਉੱਥੇ ਪਹੁੰਚਣ ਤੋਂ ਬਾਅਦ ਕਿ ਇਹਨੂੰ ਉੱਥੋਂ ਗ੍ਰਿਫਤਾਰ ਕਰਦੀ। ਗ੍ਰਿਫਤਾਰ ਕਰਨ ਤੋਂ ਬਾਅਦ ਇਹ ਪਹਿਲਾਂ ਤਾਂ ਪੁਲਿਸ ਨੂੰ ਗੁੰਮਰਾਹ ਕਰਦੀ ਹੈ, ਫਿਰ ਜਦੋਂ ਪੁਲਿਸ ਦੀ ਸਖਤੀ ਨਾਲ ਤੋਂ ਜਦੋਂ ਪੁੱਛ ਪੜਤਾਲ ਕਰਦੀ, ਪੁੱਛ ਪੜਤਾਲ ਕਰਨ ਤੋਂ ਬਾਅਦ ਇਹ ਮੰਨ ਜਾਂਦੀ ਹੈ ਕਿ ਹਾਂ, ਮੈਂ ਆਪਣੇ ਘਰ ਵਾਲੇ ਨੂੰ ਮਾਰਿਆ ਅਤੇ ਮੈਨੂੰ ਪਤਾ ਵੀ ਉਹਦੀ ਲਾਸ਼ ਕਿੱਥੇ ਹੈ, ਜਿਹਨੂੰ ਤੁਸੀਂ ਲੱਭ ਰਹੇ ਹੋ ਉਹ ਮੈਂ ਹੀ ਜਾਣਦੀ ਹਾਂ ਉਹਦੀ ਉਹਦੀ ਲਾਸ਼ ਕਿੱਥੇ ਹੈ। ਅਤੇ ਇਸ ਤਰੀਕੇ ਨਾਲ ਫਿਰ ਇਹਨੂੰ ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਵਾਸਤੇ ਨਾਲ ਲੈ ਕੇ ਜਾਂਦੀ ਹੈ ਅਤੇ ਇਨਵੈਸਟੀਗੇਸ਼ਨ ਵਾਸਤੇ ਜਦੋਂ ਉੱਥੇ ਜਾਂਦੀ ਹੈ ਤਾਂ ਪੁਲਿਸ ਦੇਖਦੀ ਹੈ ਕਿ ਜੋ ਸਿਆਲ ਰਹਿਮਾਨ ਆ, ਉਹਦੀ ਲਾਸ਼ ਹੈ ਜੋ ਉਹ ਗਲ ਸੜ ਚੁੱਕੀ ਸੀਗੀ ਤੇ ਉਹ ਦੇਖਣ ਦੀ ਹਾਲਤ 'ਚ ਨਹੀਂ ਸੀ, ਕਿਉਂਕਿ ਪੰਦਰਾਂ ਦਿਨ ਪਹਿਲਾਂ ਜੋ ਉਹਦਾ ਕਤਲ ਹੋਇਆ ਸੀ ਤੇ ਉਸ ਤੋਂ ਬਾਅਦ ਇਹਨੇ ਉਹਨੂੰ ਧਰਤੀ 'ਚ ਦੱਬਤਾ ਸੀਗਾ। ਇਸ ਤਰੀਕੇ ਨਾਲ ਜਦੋਂ ਪੁਲਿਸ ਨੂੰ ਪਤਾ ਲੱਗਦਾ ਪੁਲਿਸ ਨੂੰ ਕਿ ਇਹਨੇ ਆਪਣੇ ਘਰ ਵਾਲੇ ਨੂੰ ਮਾਰ ਕੇ ਜਦੋਂ ਉੱਥੇ ਦੱਬਤਾ, ਤੇ ਫਿਰ ਪੁਲਿਸ ਨੇ ਫੋਰੈਂਸਿਕ ਟੀਮ ਬੁਲਾ ਕੇ ਉੱਥੇ ਜਦੋਂ ਚੈਕਿੰਗ ਕਰਵਾਈ, ਜਦੋਂ ਟੋਆ ਪੱਟ ਕੇ ਉਹਦੇ ਘਰ ਵਾਲੇ ਦਾ ਪਤਾ ਲੱਗਿਆ ਉੱਥੋਂ ਤੋਂ, ਉਹਨਾਂ ਨੇ ਫਿਰ ਉੱਥੋਂ ਦੀ ਬੋਡੀ ਚੱਕੀ ਔਰ ਬੋਡੀ ਚੱਕ ਕੇ ਉਹਦਾ ਪੋਸਟਮਾਰਟਮ ਕਰਵਾਇਆ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਜੋ ਸੱਚ ਸੀ ਉਹ ਸਾਹਮਣੇ ਆ ਗਿਆ ਸੀ। ਫਿਰ ਇਹਨੇ ਇਹ ਆਪਣੇ ਆਪ ਹੀ ਕਬੂਲਿਆ ਸੀ ਕਿ ਮੇਰੇ ਨਾਲ ਉਹਦੀ ਕੁਛ ਲੜਾਈ ਚੱਲਦੀ ਸੀਗੀ ਤੇ ਜਿਸ ਦੀ ਵਜ੍ਹਾ ਤੋਂ ਮੈਂ ਗੁੱਸੇ 'ਚ ਆ ਕੇ ਉਹਨੂੰ ਧੱਕਾ ਮਾਰਤਾ। ਧੱਕਾ ਮਾਰਨ ਤੋਂ ਬਾਅਦ ਜੋ ਉਹ ਬੇਹੋਸ਼ ਹੋ ਗਿਆ। ਬੇਹੋਸ਼ ਹੋਣ ਤੋਂ ਮੈਨੂੰ ਇਹ ਲੱਗਿਆ ਕਿ ਉਹ ਮਰ ਗਿਆ ਹੈ ਤੇ ਮਰਨ ਤੋਂ ਬਾਅਦ ਫਿਰ ਮੈਂ ਉਹਦੀ ਪੁਲਿਸ ਤੋਂ ਡਰ ਦੇ ਚੱਕਰ 'ਚ ਮੈंने ਉਹਦੀ ਲਾਸ਼ ਜਿਹੜੀ ਤੇ ਉਹ ਖਤਮ ਕਰਨ ਵਾਸਤੇ ਹੀ ਮੈਂ ਇਹ ਕਦਮ ਚੱਕਿਆ ਸੀਗਾ। ਇਸ ਤੋਂ ਬਾਅਦ ਜਦੋਂ ਪੁਲਿਸ ਨੂੰ ਉੱਥੇ ਸ਼ੱਕ ਹੁੰਦਾ ਹੈਗਾ ਕਿ ਜੋ ਇੱਕ ਅੜਤੀ ਸਾਲ ਦੀ ਲੇਡੀਜ਼ ਹੈ ਰਹਿਮਾ ਖਾਤੂਨ, ਕਿ ਇਕੱਲੀ ਇਹ ਜੋ ਇਹ ਕੰਮ ਨਹੀਂ ਕਰ ਸਕਦੀ ਕਿ ਪੰਜ ਫੁੱਟ ਦਾ ਖੱਡਾ ਪੱਟਣਾ ਔਰ ਜੋ ਆਦਮੀ ਹੈ ਸਿਆਲ ਰਹਿਮਾਨ ਉਹਨੂੰ ਅੰਦਰ ਦੱਬਣਾ, ਇਹ ਇਕੱਲੀ ਲੇਡੀ ਦਾ ਕੰਮ ਨਹੀਂ ਹੈ। ਪੁਲਿਸ ਦੇ ਸ਼ੱਕ ਦੇ ਆਧਾਰ ਤੇ ਪੁਲਿਸ ਨੇ ਅੱਗੇ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਜਿੱਦਾਂ ਹੀ ਕੋਈ ਇਹਦਾ ਵੀ ਅਪਡੇਟ ਆਵੇਗਾ ਤਾਂ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ।